ਆبلاਈ ਅੱਜ ਅੱਜ ਸੁजानਪੁਰ ਜਿਸ ਨੇ 5 ਨੰਬਰ ਦੇ ਉੱਪਰ ਹਨੂਮਾਨ ਜੀ ਦਾ ਮੰਦਿਰ ਔਰ ਮਾਤਾ ਰਾਣੀ ਦਾ ਮੰਦਿਰ ਹੈ ਸਾਨੂੰ ਪਤਾ ਲੱਗਾ ਵੀ ਕੁਝ ਮਹਿਕਮੇਰ ਲੋ ਜਿਹੜੀ ਉਹਦੀ ਤੋੜਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ ਹਾਈ ਕਟੋਲਕ ਇਹਨੇ ਕਰੇਟ ਪਾਈ ਹੋਈ ਹੈ ਅਸੀਂ ਇੱਥੇ ਜਿਹੜਾ ਆਪਣਾ ਪੂਰੇ ਸੁजानਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਤਾ ਨਾਲ ਜੁੜੇ ਦੇ ਨੇ ਜਿਹਦੇ ਚ ਲੇਡੀ ਸਾਡੀਆਂ ਪੈਣਾ ਪਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ ਸੁਰਿੰਦਰ ਨਿੱਕਾ ਜੀ ਜੋ ਕਿ ਇਸ ਵਾਰ ਦੇ ਐਮਸੀ ਨੇ ਲਾਲੇ ਜੀ ਰਜੇਸ਼ ਜੀ ਜਿੰਨੇ ਵੀ ਸਾਰੇ ਲੋਕ ਨੇ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ ਅਸੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਹਿਸੀਲਦਾਰ ਮੈਡਮ ਨੇ ਬੜਾ ਅੱਛਾ ਡੀਲ ਕੀਤਾ ਔਰ ਉਹਨਾਂ ਦੇ ਨਾਲ ਨਹਿਰ ਵਿਭਾਗ ਦੇ ਲੋਕ ਸੀਗੇ ਉਹਨਾਂ ਨੇ ਕਿਹਾ ਜੀ ਇਸ ਵਾਰ ਹਾਈ ਕੋਰਟ ਰੇਟ ਪਈ ਹੋਈ ਹੈ ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਵਿਭਾਗ ਦੇ ਕੋਲ ਜਿਹੜਾ ਟਾਈਮ ਲਿਆ ਅਸੀਂ ਜਿਹੜਾ ਉਸ ਰੇਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਦਿਰ ਜਿਹੜਾ Hindu ਦੇਵੀ ਦੇਵਤਿਆਂ ਦਾ ਮੰਦਿਰ ਜਿਹੜਾ ਕਿ ਲੋਕਾਂ ਦੀ ਆਸਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਇਹਨੂੰ ਜਿਹੜਾ ਨਾ ਤੋੜਿਆ ਜਾਏ ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ ਹੈ ਹੁੰਦੇ ਧੰਨਵਾਦੀ ਹਾਂ ਬਹੁਤ ਦਿਲੋਂ ਸਰ ਦੇਖੋ ਨਹੀਂ ਮਿਲਦਾ ਪ੍ਰਸ਼ਾਸਨੋਂ ਜਗਾ ਜਗਾ ਤੇ ਹਾਈ ਕੋਰਟ ਦਾ ਇੱਕ ਕੇਸ ਹੈ ਜਿਸ ਦੇ ਵਿੱਚ ਸਰ ਹਾਈ ਕੋਰਟ ਦਾ ਫੈਸਲਾ ਆਇਆ ਹੈ ਕਿ ਜਿਹੜੇ ਵੀ ਅਨਔਥਰਾਇਜ਼ਡ ਰਿਲੀਜੀਅਸ ਇੰਸਟੀਚਿਊਸ਼ਨ ਦਾ ਨਾਂ ਮੰਗਦੇ ਨੇ ਤੁਸੀਂ ਕਿ ਇਸ ਦੇ ਵਿੱਚ ਅਸੀਂ ਇੱਥੇ ਪਹੁੰਚ ਹੋਇਆ ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ ਸਾਡੇ ਨਾਲ ਗੱਲ ਹੋਈ ਸੀ ਤੇ ਮੈਂ ਬਤਾਉਂਦੇ ਤੁਹਾਨੂੰ ਇਸ ਸਬੰਧੀ ਮਾਨੂੰ ਕੀ ਗੱਲਬਾਤ ਹੋਈ ਉਹ ਜਿੱਦ ਅਸੀਂ ਦਿੱਤਾ ਗਿਆ ਇਹਨਾਂ ਨੂੰ ਕਿਰਪਾ ਬਦਲਛੇ ਕੀਤਾ ਗਿਆ ਸੀ ਕਿ ਮੈਸੇਜ ਦਿੱਤਾ ਗਿਆ ਉਹ ਲੈਨਾਂ ਨੂੰ ਹਾਂ ਜੀ ਦੇਖੋ ਗੱਲ ਹੋਈ ਹੈ ਸਾਡੇ ਅਸੀਂ ਜੋ ਡਿਮਾਂਡ ਦਾ ਸੀ ਆਰਡਰ ਸਰਵਨ ਦੇ ਮੌਲਿਸ ਆਇਆ ਪਰ ਇਸ ਤੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ ਤਾਂ ਦੇਖੋ ਇਹ ਕਹਿੰਦੇ ਅਸੀਂ ਕੋਰਟ ਚ ਚੈਲੰਜ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਜ਼ੋਲਵ ਹੋ ਜਾਵੇ ਬਾਕੀ ਜਦੋਂ ਦੇਖ ਲਿਆ ਕੋਰਟ ਤੇ 20 ਵਾਸ਼ਾ ਦਿੱਤਾ